ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, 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 ਮੁਰਦਾਬਾਦ, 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 ਮੁਰਦਾਬਾਦ,
ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੂਬਾ ਸਰਹੰਦ ਮੁਰਦਾਬਾਦ, ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ, ਜਿੰਦਾਬਾਦ, ਜਿੰਦਾਬਾਦ।
ਨਹੀਂ ਪੈਣ ਦਿਆਂਗੇ, ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਨਹੀਂ ਪੈਣ ਦਿਆਂਗੇ।
ਸੂਬਾ ਸਰਹੰਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬਾ ਸਰਹੰਦ ਮੁਰਦਾਬਾਦ,
ਬਾਬਾ ਚਰਨ ਸਿੰਘ ਵਾਲੇ ਜਿੰਦਾਬਾਦ,
ਸੂਬਾ ਸਰਹੰਦ ਮੁਰਦਾਬਾਦ,
ਸੂਬਾ ਸਰਹੰਦ ਮੁਰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ, ਸੰਤ ਜਰਨੈਲ ਸਿੰਘ ਸੰਤ ਜਰਨੈਲ ਸਿੰਘ ਜਿੰਦਾਬਾਦ।
ਮੁਰਦਾਬਾਦ। ਜਿੰਦਾਬਾਦ ਵਾਲੇ
ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੰਤਾਂ ਤੁਹਾਡੀ ਸੋਚ ਤੇ,
ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਠੋਕ ਕੇ।
ਪਹਿਰਾ ਦਿਆਂਗੇ
ਸੂਬੇ ਸਰਹੰਦ
ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬੇ ਸਰਹੰਦ ਦਾ ਭੋਗ
ਸਿੱਖਾਂ ਦੇ ਕਾਤਲ ਪੁੱਤਰ ਦਾ ਭੋਗ ਨਹੀਂ ਪੈਣ ਦਿਆਂਗੇ।
ਜਿੰਦਾਬਾਦ।
ਬਾਬਾ ਚਰਨ ਸਿੰਘ ਜੀ ਅਮਰ ਰਹੇ। ਉਹ ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰਿਆ ਨੇ, ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ, ਖੋਹ ਖੋਹ ਕੇ। ਨਿੱਕੇ ਨਿੱਕੇ ਬੱਚੇ ਮਾਰੇ ਖੋਹ ਖੋਹ ਕੇ ਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ, ਤੁਹਾਡੇ ਨਹੀਂ ਬੱਚੇ ਹੈਗੇ।
ਸੂਬੇ ਵੱਲੋਂ ਸ਼ਹੀਦ ਕੀਤੇ ਸਿੰਘ
ਖਾਲਸੇ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਮਾਰਿਆ ਨੇ ਕੰਜਰ ਦੇ ਹੈ। ਤੁਸੀਂ ਨਹੀਂ ਸਿੱਖ,
ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ।
ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ।
ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ?
ਹੈਂ?
ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਸਿੱਖਾਂ ਦੇ, ਆਹ ਸ਼ਰਮ ਕਰਨ ਗ੍ਰੰਥੀ ਨਹੀਂ ਆਉਂਦੀ।
ਸਿੰਘ ਆ ਤੇ
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ।
ਸ਼ਰਮ ਕਰੋ ਭੋਰਾ, ਸ਼ਰਮ।
ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹ- ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ। ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ, ਆ ਗੱਲ ਹੈ ਦੁਸ਼ਟ, ਸ਼ਰਮ ਤਾਂ ਸਾਡੇ ਨੂੰ।
ਇਹ ਯਾਦ ਰੱਖਿਓ।
ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿਹਨੇ ਅਰਦਾਸ ਕੀਤੀ ਆ।
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਦੇ ਕੇ ਮੂਰੇ ਸਿੰਘ ਲੱਗਣ ਡਿਆ ਵਾ,
ਫਿਰ ਖਾਲਸਾ ਇਹਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਤੁਹਾਨੂੰ ਸ਼ਰਮ ਨਹੀਂ ਆਉਂਦੀ?
ਫਿਰ ਵੀ ਆਪਾਂ ਚੁੱਪ ਕਿਉਂ ਆ?
ਗਾਤਰੇ ਪਾਏ ਤੁਸੀਂ, ਦਾੜੇ ਲਮਕਾਏ ਜਿਹੜੇ
ਫਿਰ ਵੀ ਆਪਾਂ ਚੁੱਪ ਕਿਉਂ ਬੈਠੇ ਆ?
ਇਹ ਬੁੱਚੜਾਂ ਨੂੰ ਪੈਂਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿਕਲ ਕੇ ਬੱਚੇ ਮਾਰਦੇ ਕੋਹ ਕੇ ਬੱਚੇ ਦੇ ਭੋਗ ਪਾਉਂਦਾ ਤੁਸੀਂ ਉਹਦੇ। ਇਹ ਨੱਪੋ ਨੂੰ, ਮੁਸਲਮਾਨ ਆ ਤੇ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ,
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਬੁੱਚੜ ਸੂਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਬੁੱਚੜ ਸੂਬਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੁੱਚੜ ਸੂਬਾ ਮੁਰਦਾਬਾਦ!
ਕੋਈ ਫਾਇਦਾ ਨਹੀਂ ਤੁਹਾਡੇ ਤੋਂ।
ਸਿੱਖਾਂ ਦਾ ਕਾਤਲ ਮੁਰਦਾਬਾਦ!
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਉਹਨੇ ਚੌਦਾਂ ਚੌਦਾਂ ਸਾਲਾਂ ਦੇ।
ਭੁੱਲ ਗਏ ਨੇ, ਭੁੱਲ ਗਏ ਨੇ, ਸਾਰਾ ਕੁਝ ਭੁੱਲ ਗਏ ਨੇ।
ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਦਾ ਤੁਹਾਡਾ ਪੁਲਿਸ।